ਉਹ ਤੂੰ ਜਾਣਦਾ ਨਹੀਂ ਟਿੱਲੂ ਫੋਰਮੈਨ ਨੂੰ ਫਿਰ।
ਹੋਰ ਸਿਹਤਾਂ ਸੁਤਾਂ ਠੀਕ ਹੈ ਤੇਰੀਆਂ?
ਉਹ ਯਾਰ ਛੇਤਾਂ ਦਾ ਪੂਰੀਆਂ ਕਾਇਮ ਆ, ਬਸ ਅੱਠੋਂ ਅੱਠ ਗੱਡੀਆਂ ਆਪਣੀ ਤਾਂ ਗੁੱਡੀ ਚੜਾਈ 'ਚ ਹੀ ਰਹਿੰਦੀ ਐ।
ਦੇਖ ਤੂੰ ਮੇਲਾ ਕਿਵੇਂ ਜਗਮਗ ਜਗਮਗ ਕਰਦਾ ਚਾਰੇ ਪਾਸੇ।
ਓਏ ਕਿਹੜਾ ਜਗਮਗ ਯਾਰ, ਆਹ ਤਾਂ ਮੇਰੇ ਸ਼ਾਲੇ ਦੀਆਂ ਕੰਚ ਦੀ ਗੋਲੀ ਵਰਗੀਆਂ ਲਾਈਟਾਂ ਲਾਈ ਬੈਠੇ ਐ। ਜੇ ਮੈਂ ਇੱਥੇ ਫਿਟਿੰਗ ਕਰਦਾ ਨਾ, ਮੈਂ ਤਾਂ ਬੱਠਲ ਜਿਹੜੀਆਂ ਜਿਹੜੀਆਂ ਲਾਈਟਾਂ ਲਾਉਂਦਾ, ਮੇਰੇ ਛਾਲਿਆਂ ਦੇ ਬੇਰਾਂ ਵਰਗੀਆਂ ਪਿਚਕੀਆਂ ਹੀ ਲਾਤੀਆਂ।
ਨਾ ਨਾ, ਫਿਰ ਚੰਨ ਤਾਂ ਬਹੁਤ ਕਰੀ ਜਾਂਦੇ ਆ।
ਓਏ ਕਿਹੜਾ ਚਾਨਣਾ ਯਾਰ, ਇਹ ਲੰਡੂ ਚਾਨਣਾ ਇਹ।
ਚੱਲ ਤੂੰ ਮੇਲਾ ਦੇਖ।
ਓਏ ਮੇਲਾ ਕਾਹਦਾ ਯਾਰ, ਮੈਨੂੰ ਤਾਂ ਲਾਈਟਾਂ ਨਹੀਂ ਪਸੰਦ ਆਉਂਦੀਆਂ। ਇਹੋ ਜਿਹੀਆਂ ਵੀਹ ਵਾਰੀ ਮੈਂ ਲਾਈਟਾਂ ਮੂੰਹ 'ਚ ਚੱਬ ਕੇ ਲੋਟ ਕਰੀਆਂ ਗਈਆਂ, ਆਹ ਕੋਈ ਲਾਈਟਾਂ ਗਈਆਂ। ਓਏ ਯਾਰ ਕੰਮ ਜਾਂ ਮੈਨੂੰ ਯਾਰ ਨਾ ਪੈ ਤਾਂ ਹੀ ਟੰਗੀ ਬੈਠੇ ਆ ਲਾਈਟਾਂ ਹੀ ਆ, ਨਿੱਕੀ ਨਿੱਕੀਆਂ ਹੀ ਲਾਤੀਆਂ। ਉਹ ਲੈ ਆ ਪੈਰਾਂ 'ਚ ਹੀ ਚਾਨਣ ਕਰੀ ਬੈਠੇ ਐ।
ਤੇ ਵਧੀਆ ਤਾਂ ਥੱਲੇ ਚਾਨਣ ਵਧੀਆ ਰੰਗ ਬਰੰਗਾ ਕਰਦੀ ਐ।
ਓਏ ਕਿਹੜੀਆਂ ਐਡੀਆਂ ਦੀਆਂ ਤਾਂ ਮੈਂ ਤਾਹਾਂ ਲਾਉਂਦਾ। ਆਹ ਦੇਖ ਯਾਰ ਮੇਰੇ ਛਾਲੇ ਦੀਆਂ, ਇਹਨ- ਇਹਨੂੰ ਤਾਂ ਮੈਂ ਮੂੰਹ ਨਾਲ ਚੱਬ ਕੇ ਠੀਕ ਕਰ ਦਿਆਂ।
ਉਹ ਛੇੜਨਾ ਛੇੜਨਾ। ਉਹ ਤੈਨੂੰ ਮੈਂ ਦੋ ਵਾਰੀ ਪਹਿਲਾਂ ਉਹ ਕਰ ਲਿਆ, ਚੱਕ ਲਿਆ ਆ।
ਉਹ ਚੱਕਣ ਚੁੱਕਣ ਦੀ ਗੱਲ ਕੋਈ ਨਹੀਂ, ਇਹ ਤਾਂ ਸਾਡੇ ਹੱਥਾਂ 'ਚ ਖੇਡਦੀ ਹੱਥਾਂ 'ਚ।
ਨਾ ਨਾ, ਪਾਸੇ ਰੱਖ, ਕਰੰਟ ਦਾ ਕੰਮ ਹੈ।
ਉਹ ਇਹੋ ਜਿਹੇ ਕਰੰਟ ਨੂੰ ਅਸੀਂ ਵੇਖਦੇ ਆ ਕਿਤੇ? ਉਹ ਇਹੋ ਜਿਹੀਆਂ ਲਾਈਟਾਂ ਤਾਂ ਅਸੀਂ ਐ ਐ ਚੁਟਕੀ ਨਾਲ ਠੀਕ ਕਰਦੇ ਆ।
ਨਾ ਛੇੜਨਾ ਤੂੰ, ਧਰਮਰਾਜ ਪਤਾ ਨਹੀਂ ਛੁੱਟੀ ਤੇ ਹੁੰਦਾ ਕਿ ਦੇਲੀ 'ਚ ਬੈਠਾ ਹੁੰਦਾ।
ਮੇਰੇ ਨਹੀਂ। ਉਹ ਯਾਰ ਦੇਲੀ ਵਾਲੀ ਕੀ ਗੱਲ ਆ ਯਾਰ, ਵੀਹ ਵਾਰੀ ਇਹੋ ਜਿਹੀਆਂ ਲਾਈਟਾਂ ਲੋਟ ਕਰੀਆਂ ਲੈ ਆ, ਮੈਂ ਜਿਵੇਂ ਊਂ ਧਰ ਛੱਡੀਆਂ ਇੱਥੇ।
ਰਹਿਣ ਦੇ ਤੂੰ, ਕੋਈ ਤੇਰੇ ਕੋਲ ਸੰਦ ਨਹੀਂ ਸਨੇੜਾ ਨਹੀਂ, ਤੂੰ ਆ ਜਾ ਮੇਲਾ ਦੇਖ ਲੈ ਜਿਹੜਾ ਕੰਮ ਕਰਨ ਆਏ ਆਪਾਂ।
ਓਏ ਛੰਦ ਛੁੰਦ ਦਾ ਕੋਈ ਨਹੀਂ, ਮੈਂ ਤਾਂ ਮੂੰਹ ਨਾਲ ਠੀਕ ਕਰ ਦੂੰ ਦੰਦਾਂ ਨਾਲ।
ਨਾ ਨਾ, ਰਹਿਣ ਦੇ ਰਹਿਣ ਦੇ, ਤੈਨੂੰ ਮੈਂ ਦੋ ਵਾਰੀ ਪਹਿਲਾਂ ਚੱਕ ਲਿਆ ਆ ਤੇ ਸਾਰਾ ਘਿਓ ਲਵਾਤਾ ਤੂੰ ਹਾਂ ਘਰੇ ਜਿਹੜਾ ਬੁੜੀਆਂ ਨੇ ਇਕੱਠਾ ਕਰਿਆ ਸੀ।
ਉਹ ਤੂੰ ਜਾਣਦਾ ਨਹੀਂ ਟਿੱਲੂ ਫੋਰਮੈਨ ਨੂੰ ਫਿਰ। ਓਏ ਆਹ ਤਾਂ ਯਾਰ ਜੰਗਲ ਚ ਮੰਗਲ ਹੀ ਲਾਤਾ, ਰੌਣਕਾਂ ਲਾਤੀਆਂ, ਥਾਂ ਥਾਂ ਤੇ ਗੱਡੀਆਂ ਖਾਈਆਂ ਮੇਰੇ ਛਾਲੇ ਦੀਆਂ।
ਹੋਰ ਹੋਰ ਬਾਹਲਾ ਬਾਹਲਾ ਵਧੀਆ ਕਰਤਾ।
ਓਏ ਕਾ ਆਹ ਯਾਰ ਮੈਂ ਤਾਂ ਇੱਧਰ ਦਿਖਾ ਕੇ ਲਿਆ ਯਾਰ, ਇੱਧਰ ਮੈਂ ਦੇਖ ਲਿਆ।
ਚੱਲ ਇੱਧਰ ਚੱਲ ਵੜ, ਇੱਧਰ ਦੇਖਿਆ
ਓਏ ਆਹ ਆਲਣੇ ਜੇ ਕੀ ਪਾਈ ਬੈਠੇ ਆ ਯਾਰ,
ਆਲਣੇ ਦੇਖਿਆ, ਚੱਲ ਆਲਣੇ ਵੀ ਦਿਖਾ ਦਿੰਦੇ ਆ ਤੈਨੂੰ।
ਮੈਨੂੰ ਵੀ ਦਵਾ ਦੇ ਯਾਰ ਇੱਕ ਆਲਣਾ ਯਾਰ।
ਚੱਲ ਕੋਈ ਨੀ, ਕਰਦੇ ਕਿਸੇ ਬਾਈ ਨਾਲ ਗੱਲ ਜੇ ਇੱਥੇ ਕੋਈ ਉਹ।
ਕੋਈ ਕਟਰੂ ਚਾੜ ਦਿਆਂਗੇ ਵਿੱਚ ਯਾਰ। ਉਹ ਮੇਰੇ ਛਾਲੇ ਦਾ ਯਾਰ ਸਕੂਟਰ ਜਾਂ ਕਿੰਨੇ ਕੁ ਦਾ ਹੋਊ ਯਾਰ?
ਉਹ ਤੂੰ ਸਕੂਟਰ ਤੋਂ ਕੀ ਲੈਣਾ, ਤੂੰ ਮੇਲਾ ਦੇਖ ਲੈ।
ਉਹ ਯਾਰ ਮੈਂ ਇਹ ਜਿਹੜਾ ਵਰ ਜਾ ਯਾਰ।
ਉਹ ਤੂੰ ਰਹਿਣ ਦੇ, ਰੈਂਗਲੇ ਪਵਾਏਗਾ।
ਉਹ ਰੈਂਕਲੇ ਵਾਲੀ ਕੀ ਗੱਲ ਹੈ ਯਾਰ?
ਉਹ ਤੂੰ ਨਹੀਂ ਮੇਲਾ ਦੇਖਣ ਵਾਲਾ, ਤੂੰ ਤਾਂ ਮੇਰੇ ਹੀ ਰੈਂਗਲੇ ਪਵਾਏਗਾ, ਕੀ ਪਤਾ ਕੌਣ ਪਿਆ ਹੁੰਦਾ ਉਹਦੇ ਚ।
ਉਹ ਯਾਰ ਪਏ ਨੂੰ ਕੀ ਹੈ, ਘਰੇ ਲੈ ਜਾਂਗੇ ਆਪਾਂ।
ਨਹੀਂ ਨਹੀਂ, ਚੱਲ ਚੱਲ ਤੂੰ ਹਾਂ ਦੀ ਬਸ ਦੇਖ ਲਿਆ ਮੇਲਾ ਤਾਂ।